ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਿੰਦੇ ਹੋਰਾਂ ਦੇ ਕੋਲ ਆਏ ਆ ਦੋਸਤੋ। ਬਿੰਦਾ ਤੇ ਭਿੰਦਾ ਵੀਰ ਆ ਗਏ ਜੇ, ਠੀਕ ਆ ਜੀ। ਤੇ ਅੱਜ ਪਸ਼ੂ ਜਿਹੜੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤਿੰਨ ਦਿਖਾਉਣੇ ਆ, ਇੱਕ ਬਿਲਕੁਲ ਸੱਜਰ ਸੂਈ ਵਹਿੜ ਦਿਖਾ ਦਿਆਂਗੇ, ਇੱਕ ਆਹ ਟੁੱਕੀ ਜਿਹੜੀ ਵਹਿੜ ਦਿਖਾਵਾਂਗੇ ਤੁਹਾਨੂੰ ਗੱਬਣ ਤਿਆਰੀ ਤੇ, ਤੇ ਇੱਕ ਤੋਕੜ ਗੱਬਣ ਨਾਗਾ ਜਰਸੀ ਬਰੀਡ ਦੇ ਵਿੱਚ। ਸੋ ਤਿੰਨੇ ਵਹਿੜਾਂ ਨੇ, ਤਕਰੀਬਨ ਕੋਈ ਪੰਜ ਚਾਰ ਨਾਗ ਜਿਹੜੇ ਇਸ ਕਿੱਲੇ ਦੇ ਉੱਪਰ ਹੁੰਦੇ ਆ ਮੌਜੂਦ। ਜਦੋਂ ਮਰਜ਼ੀ ਮੇਰਾ ਭਰਾ ਕੋਈ ਆ ਕੇ ਤੁਸੀਂ ਇੱਥੇ ਆਣ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਗੱਬਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰਕੇ ਲੈ ਜਾਇਓ, ਠੀਕ ਹੈ ਜੀ। ਸੋ ਪੱਟੀ ਇੱਥੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ, ਹਰੀਕੇ ਪੱਤਨ ਕੋਈ ਅੱਠ ਨੌ ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਹੈ ਜੀ। ਸੋ ਬੱਠੇ ਭੈਣੀ ਪਿੰਡ ਪਨਗੋਟਾ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ। ਪੱਚੀ ਤਰੀਕ ਅੱਜ ਪੱਚੀ ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਬਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜਿੰਨੇ ਚੈਨਲ ਵੇਖ ਰਹੇ ਸਾਰਿਆਂ ਨੂੰ ਵੱਧ ਤੋਂ ਵੱਧ ਸਤਿ ਸ੍ਰੀ ਅਕਾਲ ਭੈਣ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਵੀਰ ਜੀ।
ਤੇ ਕਿੱਥੇ ਆਪਣਾ ਭਿੰਦਾ ਭਾ?
ਆਵੇ ਆ ਗਿਆ ਵੀਰ ਜੀ।
ਰਾਜ ਵੀਰ ਜੀ ਸਤਿ ਸ਼੍ਰੀ ਅਕਾਲ।
ਆਹ ਸਤਿ ਸ੍ਰੀ ਅਕਾਲ। ਭਿੰਦਾ ਪਿੱਛੋਂ ਜੇ ਆਉਂਦਾ ਨਿਕਲ ਕੇ ਹੈ।
ਹਾਂਜੀ ਹਾਂਜੀ।
ਵੀਰ ਜੀ ਲੇਟ ਹੋ ਜਾਂਦਾ ਥੋੜਾ ਜਿਹਾ, ਬਿਜੀ ਆਣਾ।
ਅੱਛਾ, ਬਿਜ਼ੀ ਜ਼ਿਆਦਾ
ਹਾਂ,
ਹਾਂਜੀ ਹਾਂਜੀ ਵੀਰ ਜੀ।
ਅਜੇ ਵੀ ਬਿਜ਼ੀ?
ਹਾਂਜੀ, ਥੱਕਿਆ ਹੁੰਦਾ, ਥੱਕਿਆ ਹੋ ਜਾਂਦਾ ਵੀਰ ਜੀ।
ਅੱਛਾ
ਹਾਂਜੀ ਹਾਂਜੀ
ਰਾਤ ਫਿਰ ਭੱਜੋ ਨੱਸੀ ਰਹਿੰਦੀ ਨਾ।
ਹਾਂਜੀ,
ਅੱਛਾ
ਹੂੰ
ਦਿਨੇ ਉੱਠਣਾ ਲੇਟ ਹੋ ਜਾਂਦਾ, ਫਿਰ ਖਰਾ ਖਰਾ ਕੇ ਉੱਠ ਗਿਆ।
ਅੱਛਾ, ਮੈਨੂੰ ਲੱਗਦਾ ਵੀ ਮੈਨੂੰ ਲੱਗਦਾ ਵੀ ਆਪਣੇ ਭੈਣ ਭਰਾ ਦਿਨੇ ਮਾਲ ਵੇਂਦੇ, ਤੁਸੀਂ ਰਾਤ ਵੇਂਦੇ ਫਿਰਦੇ ਜੇ।
ਨਹੀਂ, ਰਾਤ ਵੇਖਦੇ
ਹਾਂਜੀ ਹਾਂਜੀ, ਦਿੰਦਾ ਜ਼ਿਆਦਾ ਵੀਰ ਜੀ ਰਾਤ ਨੂੰ।
ਉਹ ਗੱਲ ਤੇ ਉਹ ਸਿਆਣੇ ਆਂਦੇ ਨੇ ਨਾ, ਇਹਨਾਂ ਨੂੰ ਉੱਲੂ ਵਾਂਗੂ ਰਾਤ ਨੂੰ ਜ਼ਿਆਦਾ ਦੀ ਤੁਹਾਡੀ ਉਹ ਗੱਲ ਆ।
ਅੱਛਾ,
ਹਾਂਜੀ
ਸਾਨੂੰ ਰਾਤ ਨੂੰ ਜ਼ਿਆਦਾ ਦੀ ਜਾਓ।
ਰਾਹ ਚਲੋ। ਅੱਛਾ ਬਿੰਦੇ ਵੀਰ, ਅੱਜ ਪਸ਼ੂ ਤਿੰਨ ਆਪਣੇ ਕੋਲ ਮੇਰਾ, ਤਿੰਨੇ ਵਿੱਚ ਹਰੇਕ ਤਰ੍ਹਾਂ ਦਾ ਨਾਗ ਆ ਗਿਆ।
ਹਾਂਜੀ ਵੀਰ ਜੀ।
ਇੱਕ ਤੋਕੜ ਗੱਭਣ ਆ ਗਈ ਜੇ,
ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਇੱਧਰ ਜਿਹੜੀ ਇੱਕ ਢੁੱਕੀ ਆ ਤਿਆਰੀ ਤੇ ਸ਼ਾਹੀਵਾਲ ਕ੍ਰਾਸ, ਤੇ ਇੱਧਰ ਇੱਕ ਗਰਨੈਂਡੋ ਦੇ ਵਿੱਚ ਆ ਜਿਹੜੀ ਸੂਈ ਆ ਆਪਣੇ ਕੋਲ।
ਹਾਂਜੀ ਹਾਂਜੀ, ਸੂਈ ਹੈ ਜੀ।
ਠੀਕ ਹੈ ਵੀਰ, ਤੇ ਸ਼ੁਰੂਆਤਾਂ ਆਪਾਂ ਕਰ ਲੈਂਦੇ ਆ। ਪਹਿਲੇ ਨੰਬਰ ਤੇ ਸੂਈ ਵਿਖਾ ਦਈਏ ਤਾਜੀ। ਤੇ ਕੀ ਇਹਦਾ ਵੀਰ ਸੂਆ, ਕਿੰਨੇ ਕੁ ਦਿਨਾਂ ਦੀ ਸੂਈ ਆ?
ਵੀਰ ਜੀ ਦੂਜਾ ਸੂਆ ਵਾ।
ਦੂਜਾ ਸੂਆ, ਠੀਕ ਹੈ ਜੀ।
ਹਾਂਜੀ ਵੀਰ ਜੀ।
ਅੱਜ ਇਹਨੂੰ ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਵੀਰ ਜੀ ਪੰਦਰਾਂ ਤੋਂ ਵੱਧ ਹੀ ਹੋ ਸਕਦੇ ਨੇ, ਦਿਹਾੜੀ ਡੰਗ ਪੰਦਰਾਂ ਸੋਲਾਂ ਦਿਨ ਹੋ ਗਏ ਇੱਥੇ ਕਾ।
ਪੰਦਰਾਂ ਸੋਲਾਂ ਕੁ ਦਿਨਾਂ ਦੇ ਦੌਰਾਨ।
ਹਾਂਜੀ, ਹੋਏ ਗਏ ਇੰਨੇ ਕੁ ਦਿਨ।
ਠੀਕ ਹੈ ਜੀ। ਲਓ ਵੀ ਦੂਜਾ ਸੂਆ, ਪੰਦਰਾਂ ਸੋਲਾਂ ਦਿਨਾਂ ਦੀ ਦੋਸਤੋ ਸੂਈ ਆ।
ਹਾਂਜੀ ਵੀਰ ਜੀ।
ਮਗਰ ਇਹਦੇ ਕੀ ਆ?
ਬੱਚਾ ਵੀਰ ਜੀ।
ਰਾਜ ਵੀਰ ਜੀ ਬੱਚਾ ਜੋ।
ਮਗਰ ਬੱਛਾ ਆ ਗਿਆ ਜੀ।
ਹਾਂਜੀ,
ਹਾਂਜੀ,
ਲਓ ਵੀ ਬੱਛਾ ਮੇਲ ਕਾਫ ਆ ਮਗਰ। ਇਸ ਵਕਤ ਬਿੰਦੇ ਬਾਈ ਕਿੰਨਾ ਇਹਦੇ ਥੱਲੇ ਦੁੱਧ?
ਦੁੱਧ ਵੀਰ ਜੀ ਉਹ ਸਤਾਰਾਂ ਹੋਵੇ ਅਠਾਰਾਂ ਹੋਵੇ, ਆਪਾਂ ਪਰ ਸੋਲਾਂ ਕਿਲੋ ਦੀ ਗਰੰਟੀ ਦਵਾਂ, ਨੈਟ ਚੱਲੂਗੀ ਸੋਲਾਂ ਕਿਲੋ ਦੁੱਧ ਮਿੰਤੀ ਆ ਹੋਊਗਾ, ਸਤਾਰਾਂ ਕਿਲੋ ਨਿਕਲੂਗਾ, ਪਰ ਹੁਣ ਆਪਾਂ ਸੋਲਾਂ ਲੀਟਰ ਦੀ ਮਿੰਤੀ ਦੇਣੀ ਜੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀ ਆਹ ਕੰਡਿਆ ਜੋ ਕੰਡਿਆ ਜੋ ਹੋ ਵੀਰ ਜੀ ਵਿੱਚੋਂ ਭਾਵੇਂ
ਵੀ ਮਤਲਬ ਐ ਵੀ ਜਿਹੜਾ ਆਪਾਂ ਕਹਿ ਦਈਏ ਵੀ ਲਪਾ ਹੀ ਦੇਣਾ ਕਿਸੇ ਨੂੰ, ਤਲਾ ਹੀ ਦੇਣਾ।
ਦੋ ਤੋਲ ਲੈਣਾ ਹੋਇਆ।
ਦੋ ਟਾਈਮਾਂ ਦਾ ਪੰਨਾ ਚੋਗੇ ਲੈ ਕੇ ਜਾਓ ਆਪਦੇ ਘਰੇ ਇੱਥੋਂ, ਤਸੱਲੀ ਕਰਕੇ ਖੜਨ ਆਪਦੀ।
ਠੀਕ ਹੈ ਜੀ, ਬਿਲਕੁਲ
ਰਾਜ ਵੀਰ ਜੀ ਇੱਕ ਰੱਸੀ ਥੱਲੇ ਲੈਂਦੀ ਜੋ।
ਹਾਂਜੀ
ਲੱਤਾਂ ਦੇ।
ਹਾਂਜੀ, ਇੱਥੇ ਥੱਲੇ ਲੈਂਦੀ ਜੋ, ਉੱਤੇ
ਹਾਂ, ਥੱਲੇ ਜੰਗਾ ਪਾਉਂਦੇ ਇਹਨੂੰ। ਹਾਂ, ਉੱਪੇ ਨਹੀਂ
ਠੀਕ ਹੈ ਜੀ, ਠੀਕ ਆ।
ਨਹੀਂ ਜੋ ਲੈਂਦੀ।
ਵੰਗਾ ਪਾਈਦਾ ਵੀਰੇ।
ਹਾਂਜੀ, ਇਹ ਨੋਟ ਕਰਾ ਦੋ, ਮੁੜ ਕੇ ਕਈ ਵਾਰ ਵੀਰ ਭਰਾ ਦੇ ਸਾਨੂੰ ਦੱਸਿਆ ਨਹੀਂ, ਉੱਤੇ ਪਾਉਂਦੀ ਨਹੀਂ ਗੀ।
ਹਾਂ ਲਓ ਵੀ ਇਹ ਦੱਸੋ, ਜਿਵੇਂ ਆਪਾਂ ਗੱਲ ਕਰ ਲਈਏ ਵੀ ਮਗਰਲੇ ਗੋਡਿਆਂ ਤੋਂ ਉੱਪਰ ਨਹੀਂ ਪੈਣਾਗਾ, ਠੀਕ ਆ ਜੀ।
ਇਹ ਹਾਂ, ਮੱਝਾਂ ਨੂੰ ਥੱਲੇ ਲਵਾਉਂਦੀ ਜੋ।
ਹਾਂ
ਰੱਸੀ ਥੱਲੇ ਪੈਣੀ ਹੈ, ਜੂੜ ਥੱਲੇ ਪੈਣਾ ਲੱਤਾਂ ਨੂੰ,
ਹਾਂਜੀ
ਹਾਂਜੀ
ਗਿੱਟਿਆਂ ਤੋਂ ਉੱਪਰ ਤੋਂ ਬਿਲਕੁਲ ਸੈਂਟਰ ਦੇ ਵਿੱਚ ਪੈਣਾ, ਠੀਕ ਆ ਜੀ।
ਹਾਂਜੀ
ਹਾਂਜੀ ਹਾਂਜੀ
ਤੇ ਆਹ ਜਿਹੜੀ ਤੁਹਾਨੂੰ ਮੇਨ ਗੱਲ ਦੱਸ ਦਿੱਤੀ, ਕਈ ਨਾ ਆਪਾਂ ਉੱਤੋਂ ਜੂੜ ਪਾ ਲਈਏ ਤੇ ਪਸ਼ੂ ਹਿੱਲ ਜੁਲ ਕਰਦਾ ਰਹੂਗਾ।
ਹਾਂਜੀ ਹਾਂਜੀ, ਮੁੜ ਕੇ ਜਾਂਦਾ।
ਹਾਂਜੀ ਹਾਂਜੀ।
ਠੀਕ ਆ ਜੀ।
ਜੀ ਵੇਖੋ
ਲਓ ਵੀ ਕੱਢ ਵੀਰ ਭਿੰਦੇ ਬਾਹਰ ਨੂੰ ਇੱਕ ਵਾਰੀ ਤੋੜ ਕੇ ਦਿਖਾਈਏ। ਸੋ ਦੋਸਤੋ ਦੂਜਾ ਸੂਆ ਵੱਛੀ ਪੰਦਰਾਂ ਸੋਲਾਂ ਦਿਨਾਂ ਦੀ ਸੂਈ, ਤਕਰੀਬਨ ਇੱਥੇ ਕੀ ਸਮਾਂ ਹੋਇਆ, ਠੀਕ ਆ ਜੀ। ਵੱਛਾ ਮਗਰ ਆ। ਸੋ ਪਲੀ ਪਲੀਤੀ ਆ, ਕੱਦ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਤੁਹਾਨੂੰ ਨੋਟ ਕਰਾ ਦਿੰਨੇ ਆ। ਆਮ ਨਾਰਮਲ ਮੀਡੀਅਮ ਹਾਈਟ ਤੋਂ ਪਲੱਸ ਆ, ਉੱਚੀ ਆ। ਆਹ ਦੇਖੋ, ਤੇ ਸੋਲਾਂ ਲੀਟਰ ਜਿਹੜਾ ਜੋਖਮਾਈ ਦਾ ਤੇਰੇ ਦੁੱਧ ਇਸ ਵਕਤ ਹਾਜ਼ਰ ਆ, ਠੀਕ ਆ। ਸੋ ਸਮਾਂ ਤਕਰੀਬਨ ਕੋਈ ਇੱਕ ਡੇਢ ਵਜੇ ਦਾ, ਤੇ ਮਾਰਨਿੰਗ ਚੁਆਈ ਕਿੰਨੇ ਕੁ ਵਜੇ ਕਰਤੀ ਵੀਰ?
ਵੀ ਚਾਰ ਵਜੇ ਕੀਤੀ ਵੀਰ ਜੀ।
ਜੀ ਚਾਰ ਵਜੇ ਦੀ ਚੁਆਈ ਕੀਤੀ ਵੀਡੀਓ ਦਾ ਕਰਕੇ।
ਚਾਰ ਵਜੇ, ਠੀਕ ਆ ਜੀ।
ਹਾਂ, ਤੜਕੇ ਚਾਰ ਵਜੇ ਚੋਤੀ ਵੀਰ ਜੀ। ਹਾਂਜੀ
ਲਓ ਵੀ ਚਾਰ ਵਜੇ ਦੋਸਤੋ ਮਾਰਨਿੰਗ ਜਿਹੜੀ ਆ ਚੁਆਈ ਇਹਦੀ ਕਰ ਦਿੱਤੀ ਗਈ ਸੀਗੀ। ਬਾਕੀ ਥਣ ਵੇਖੋ ਤੁਸੀਂ, ਠੀਕ ਆ ਜੀ, ਹੱਥੀ ਮੁੱਠੀ ਵਾਲਾ ਥਣ ਆ। ਸੋ ਚੰਗੀ ਸੋਹਣੀ ਸਪੇਸ ਵੰਡ, ਜਿਵੇਂ ਜਿਵੇਂ ਸ਼ਾਮ ਦੀ ਚੁਆਈ ਵਾਲ ਕਰਮਾਂ ਵਾਲੀ ਜਾਊਗੀ, ਚੱਡਾ ਲੇਵਾ ਹੋਰ ਭਰ ਕੇ ਤਿਆਰ ਕਰ ਲੂਗੀ, ਠੀਕ ਆ। ਤੇ ਇਹਦੇ ਬਾਕੀ ਵੀਰ ਬਿੰਦੇ ਕਿਸੇ ਰਕਮ ਦਾ ਕੋਈ ਭੂਰ ਛੱਟੇ ਵਾਲੀ ਗੱਲ ਕੋਈ?
ਹਾਂਜੀ। ਨਹੀਂ ਵੀਰ ਜੀ, ਉਹ ਸਾਡੀ ਗਰੰਟੀ ਹੋ ਗਈ ਵੀਰ ਜੀ, ਲਹੇ ਅਸੀਂ ਗਰੰਟੀ ਦਵਾਂ ਵੀਰ ਜੀ, ਉਹ ਕੋਈ ਕੰਮ ਨਾ ਹੋਊਗਾ ਪੂਰ ਛੱਟੇ ਦਾ ਕੋਈ।
ਨਾ ਜੀ ਨਾ ਵੀਰ ਜੀ, ਥਾਂ ਦੀ ਪੂਰ ਤੇਰੀ ਗਰੰਟੀ ਹੋਆ।
ਠੀਕ ਆ ਜੀ, ਠੀਕ ਆ, ਠੀਕ ਆ।
ਚਵਾਈ ਇੱਕ ਨੰਬਰ ਹੋ ਵੀਰ ਜੀ ਡੰਗਰ ਦੀ।
ਲੈ ਭਿੰਦੇ ਵੀਰ ਇੱਕ ਵਾਰੀ ਹੋਰ ਮਾੜਾ ਘੁਮਾ ਦੇ ਇਹਨੂੰ, ਤੋਰ ਦੇ।
ਹਾਂਜੀ
ਆ ਲਓ ਜੀ। ਸੋ ਚਵਾਈ ਇੱਕ ਨੰਬਰ ਆ, ਠੀਕ ਆ ਜੀ। ਕੋਈ ਭੂਰ ਛੱਟੇ ਵਾਲੀ ਗੱਲ ਹੋਵੇ ਤਾਂ ਪਹਿਲਾਂ ਦੱਸੀ ਜਾਊਗੀ।
ਹਾਂਜੀ
ਆ ਚੈੱਕ ਕਰੋ ਤੁਸੀਂ, ਮੁੱਠੀ ਮੁੱਠੀ ਥਣ, ਬਹੁਤ ਸੋਹਣਾ ਕੱਦਕਾਰ ਆ, ਠੀਕ ਆ ਜੀ। ਤੇ ਕੋਕਾ ਕੋਲਾ ਜਿਹਾ ਰੰਗ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੋਕਾ ਕੋਲਾ ਜਾਂ ਕਾਫੀ ਕਲਰ ਤੇ ਬਲੈਕ ਕਾਫੀ ਦਾ ਜਿਹੜਾ ਕੰਬੀਨੇਸ਼ਨ ਜਿਹਾ। ਸੋ ਕ੍ਰੋਸ ਅੰਗ ਦੇ ਵਿੱਚ ਵਹਿੜ ਆ ਕੇ ਗਰਮੀਆਂ ਦੀ ਜਿੰਦ ਜਾਨ ਆ। ਤੇ ਪਲੀ ਪਲੀਤੀ ਤੁਸੀਂ ਚੈੱਕ ਕਰੋ, ਫੁੱਲ ਵਜਨ ਲੋਡ ਦੇ ਵਿੱਚ ਆ, ਚੰਗੀ ਪਲੀ ਪਲੀਤੀ ਆ, ਕੋਈ ਲਿੱਸੀ ਫਿੱਕੀ ਨੀ ਗੀ। ਸੋ ਵਜਨ ਵਜੂਦ ਵੱਛੀ ਦਾ ਬਹੁਤ ਵਧੀਆ, ਠੀਕ ਆ ਜੀ। ਬਿਲਕੁਲ ਫਾੜੀ ਵਾਲਾ ਚੱਡਾ ਤੇ ਦੁੱਧ ਗਰਮ ਵਾਲੀ ਤਰ੍ਹਾਂ ਚੰਗਾ, ਠੀਕ ਆ ਜੀ। ਸੋਲਾਂ ਲੀਟਰ ਚੱਲਣ ਡਈ ਹੈ, ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ।
ਹਾਂਜੀ ਵੀਰ ਜੀ, ਸਤਾਰਾਂ ਹੀ ਹੋ ਗਈ, ਪਰ ਸੋਲਾਂ ਕਿਲੋ ਪਕਾਇਦਾ ਹੀ ਦੇਣਾ ਇਹਦਾ।
ਠੀਕ ਆ ਜੀ, ਠੀਕ ਆ।
ਹਾਂਜੀ ਵੀਰ ਜੀ।
ਬਾਕੀ ਵੀਰ ਬਿੰਦੇ ਨਾਰਮਲੀ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਦਿੱਤੀ ਗਈ ਤਾਂ ਬਹੁਤ ਆ।
ਹਾਂ ਵੀਰ ਜੀ, ਅਭੀ ਥਲ ਹਾਂ ਇੱਕ ਦੁੱਧ ਇੰਨਾ ਵੀਰ ਜੀ ਹੈਗਾ ਥੱਲੇ।
ਹਾਂ, ਤੇ ਕੀ ਮੁੱਲ ਕਰਦੇ ਆ, ਦੇ ਦਈਏ ਕਿੰਨੇ ਦੀ?
ਹਾਂਜੀ ਵੀਰ ਜੀ, ਸੱਤਰ ਦੀ ਦੇ ਦਈਏ।
ਸੱਤਰ ਦੀ ਦੇ ਦਿਓ ਮਾਲਕੋ, ਲੈਸ ਲੂਸ ਕਰਕੇ ਦੇਈਏ ਕਿ
ਹਾਂਜੀ, ਦੋ ਛੱਡਦਾ ਵੀਰ ਸੱਤਰ ਚੋਂ, ਅਠਾਹਠ ਦੀ ਦੇ ਦਾਂਗੇ।
ਅਠਾਹਠ ਦੀ,
ਰਾਜਵੀਰ ਸਤਾਹਠ ਹਜ਼ਾਰ ਦੀ ਦੇਣੀ ਆਪਾਂ, ਹਜ਼ਾਰ ਹੋਰ ਛੋੜ ਸਤਾਹਠ ਹਜ਼ਾਰ ਦੀ।
ਸਤਾਹਠ ਹਜ਼ਾਰ ਦੀ। ਅੱਛਾ ਜੀ,
ਹਾਂਜੀ,
ਹਾਂਜੀ ਵੀਰ ਜੀ, ਕੋਈ ਆਏਗਾ ਤਾਂ ਮਾਨਤਾਨ ਕਰਦਾ ਇੱਥੇ ਆਜੋ ਵੀਰ ਜੀ, ਕੋਈ ਗੱਲ ਨਹੀਂ।
ਠੀਕ ਆ ਜੀ,
ਹਾਂਜੀ, ਮਾਨਤਾਨ ਕਰਦਾ ਵੀਰ।
ਇੱਥੇ ਵੀਰ ਭੈਣ ਭਰਾ ਦਾ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ
ਠੀਕ ਆ। ਲਓ ਵੀ ਬਾਕੀ ਤੁਸੀਂ ਪੂਰਾ ਬਾਡੀ ਸਟਰਕਚਰ ਜਿਹੜਾ ਦੋਸਤੋ ਦੇਖ ਲਿਆ।
ਹਾਂਜੀ ਹਾਂਜੀ,
ਹਾਂਜੀ।
ਸਤਾਹਠ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਚੰਗੀ ਬਿਲਕੁਲ ਬਣੀ ਥਣੀ ਆ ਕਰਮਾਂ ਵਾਲੀ, ਠੀਕ ਆ ਜੀ।
ਬੰਤਰ ਬੜੀ ਚੰਗੀ ਵੀਰ ਜੀ, ਸਰ ਗਰਮੀਆਂ ਤੋਂ ਹੀ ਆਏ।
ਆ ਚੌੜਾ ਪਿੱਠ ਪੂੜਾ ਉਤੋਂ ਪੂਰੀ ਰਾਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣਾ ਹਵਾਨਾ ਲੇਵਾ, ਠੀਕ ਆ। ਤੇ ਬਾਕੀ ਹਾਂ,
ਸਾਨੂੰ ਬਹੁਤ ਵਧੀਆ ਲੱਗਾ ਰਾਜਵੀਰ ਜੀ। ਤੇ
ਬਾਕੀ ਉਹ ਗੱਲ ਨਹੀਂ ਵੀ ਕੋਈ ਹੱਥ ਹੁੱਥ ਫੇਰਾ ਕੋਈ ਲੱਤ ਛੜਾਕਲ ਜੀ ਕੋਈ।
ਹਾਂ ਤੁਸੀਂ ਨਹੀਂ ਨਹੀਂ ਵੀਰ ਜੀ, ਉਹ ਕੰਮ ਨਹੀਂ ਹੈਗਾ ਵੀਰ ਜੀ।
ਕੋਈ ਉਹ ਨਹੀਂ ਚੱਕਰ
ਹਾਂ
ਹਾਂਜੀ
ਬਾਕੀ ਰੱਸੀ ਕੇ ਪਹਿਲਾਂ ਥੱਲੇ ਪਾਉਣ ਕੇ ਆਈ ਆ, ਉਹੋ ਜਿਹੀ ਲੱਤ ਛੱਡ ਵਾਲੀ ਨਹੀਂ ਕੋਈ ਗੱਲ।
ਹਾਂਜੀ
ਹਾਂ ਬਿਲਕੁਲ ਜੀ, ਸਹੀ ਹੋ ਗਿਆ, ਠੀਕ ਆ ਜੀ।
ਹਾਂਜੀ
ਮਗਰ ਬੱਚਾ ਤੇ ਮੇਲ ਕਾਫ ਆ।
ਹਾਂਜੀ।
ਇੱਧਰ ਇੱਕ ਦੋਸਤੋ ਤੁਹਾਨੂੰ ਆਪਾਂ ਸ਼ਾਹੀਵਾਲ ਦੇ ਵਿੱਚ ਵਿਖਾ ਦਿੰਨੇ ਆ, ਕ੍ਰੋਸ ਸ਼ਾਹੀਵਾਲ ਵਿੱਚ ਆ ਗਈ ਆ, ਲਾਲ ਰੰਗ ਆ, ਠੀਕ ਆ ਜੀ।
ਸਾਹੀਵਾਲ ਕ੍ਰਾਸ ਆ। ਹਾਂਜੀ,
ਤੇ ਇਹਦਾ ਵੀਰ ਬਿੰਦੇ ਸੂਆ ਗਿਣਵਾਗਾ, ਦੂਸਰਾ ਸੂਆ ਸੂਣਾ ਇਹਨੇ, ਤੇ ਆਉਂਦੀ ਜਾਂਦੀ ਆ ਤਿਆਰੀ ਚ ਲੈ ਜੂ ਅਜੇ ਦਿਨ,
ਦੂਜਾ ਸੂਆ ਸੋਨਾ ਵੀਰ ਜੀ ਇਹ, ਦੂਜਾ ਦੂਜਾ ਵੀਰ ਜੀ। ਹਾਂ ਹਾਂ ਜੀ ਵੀਰ ਜੀ, ਦੱਖ ਨਾ ਕੱਢ ਜੇ, ਹਫਤਾ ਕੱਢ ਜੇ, ਇਹਨੇ ਦੇ ਲੈਣੇ ਨੇ।
ਹਫਤਾ ਖੰਡ ਕੱਢਦੀ ਅਜੇ।
ਹਾਂਜੀ, ਕੱਢ ਦੇ ਹਫਤਾ ਫੰਡ ਕੱਢਦੀ ਵੀਰ ਜੀ ਇਹ।
ਬਾਕੀ ਥਣ ਥੁਣ ਬੜਾ ਘੈਂਟ ਲੱਗਾ ਇਹਨੂੰ ਵੀ।
ਹਾਂ, ਥਾਨ ਬਹੁਤ ਲੱਗਾ ਵੀਰ ਜੀ, ਘੈਂਟ ਵੀ।
ਲਓ ਵੀ ਬਾਕੀ ਲੜਾ ਲੁੜਾ ਦੋਸਤੋ ਕਾਫੀ ਆ, ਬਣ ਜੂਗੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ।
ਹਾਂਜੀ
ਸੋ ਆਪਾਂ ਹਮੇਸ਼ਾ ਨੋਟ ਕਰਾਉਣੇ ਆ ਵੀ ਜੇਕਰ ਜਿੰਨੇ ਕ ਪਸ਼ੂ ਨੇ ਦਿਨ ਲੈਣੇ ਆ ਉਹਨੇ ਕ ਲਿਜਾ ਕੇ ਤੇ ਫੇਰ ਹੀ ਸੂਵੇ ਤੇ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਘਟ ਕੇ ਪਸ਼ੂ ਸੂਆ ਮਾੜੀ ਗੱਲ ਆ, ਕਿਉਂਕਿ ਥੱਲੇ ਬਣਿਆ ਥਣਿਆ ਹੋਵੇ ਪਸ਼ੂ ਤੇ ਫੇਰ ਸਵਾਦ ਆ ਜਾਂਦਾ। ਲਿਆਓ ਵੀਰ ਪਿੰਦੇ ਮੋੜ ਗਿਆ ਇਹਨੂੰ। ਤੇ ਦੂਜਾ ਸੂਆ ਦੋਸਤੋ ਵੈੜ ਨੇ ਸੂਣਾ, ਤੇ ਬਾਕੀ ਤੁਸੀਂ ਜੰਪ ਵਾਲ ਵੇਖੋ ਇਹਨੂੰ ਕਰਮਾਂ ਵਾਲੀ ਨੂੰ, ਠੀਕ ਆ ਜੀ। ਫੁੱਲ ਰਾਜੀ ਆ, ਚੰਗੇ ਵਜਨ ਲੋਡ ਦੇ ਵਿੱਚ, ਤੇ ਬਿਲਕੁਲ ਐਨ ਗੋਲ ਸਰਾਣੇ ਵਾਂਗੂ ਆ ਵੇਖੋ। ਲਓ ਵੀ ਕਰੋ ਚੈੱਕ, ਠੀਕ ਆ ਜੀ।
ਵਜਨ ਲੋਡ ਬੜਾ ਵੀਰ ਜੀ।
ਆਹ ਦੇਖੋ, ਸੋ ਸ਼ਾਹੀਵਾਲ ਦਾ ਦੇ ਵਿੱਚ ਕੋਈ ਰਾਠੀ ਦਾ ਵਿੱਚ ਥੋੜਾ ਬਹੁਤਾ ਲਿਟਲ ਕ੍ਰਾਸ ਮੰਨ ਸਕਦਾ ਵੀਰ। ਤੇ ਰੰਗ ਬਹੁਤ ਸੋਹਣਾ, ਸ਼ਾਈਨਿੰਗ ਸ਼ੂਨਿੰਗ ਚੰਗੀ ਆ, ਚਮਕ ਦਮਕ ਪੂਰੀ ਆ ਵੈੜ ਦੀ। ਮੈਂ ਇਧਰੋਂ ਇੱਕ ਵਾਰੀ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵੀ ਵਿਖਾ ਦੇਣਾ ਥਣ। ਆਹ ਲਓ ਜੀ, ਠੀਕ ਆ ਜੀ। ਥੋੜਾ ਲਾਗਿਓ ਆਪਾਂ ਤੁਹਾਨੂੰ ਥਣ ਦਿਖਾ ਰਹੇ ਹਾਂ ਥੋੜਾ ਜ਼ੂਮ ਕਰਕੇ, ਠੀਕ ਆ ਜੀ। ਥਣ ਲੰਬਾ, ਹੱਥੀ ਮੁੱਠੀ ਵਾਲਾ ਥਣ ਆ। ਸੋ ਤਿੱਪਣ ਤੁੱਪਣ ਤਾਂ ਇਹਨਾਂ ਆਈ ਆ ਵਧੀਆ, ਨੀਰਾ ਨੂਰਾ ਇੱਕੋ ਹੀ ਆ ਜੀ।
ਵੀਰ ਜੀ ਇੱਕ ਨੰਬਰ ਹੋਵੇ ਵੀਰ ਜੀ। ਹਾਂ, ਟਿੱਪਣ ਨਹੀਂ ਵੀਰ ਜੀ, ਐਵੇਂ ਚਿਪ ਕੇ ਫੁੱਲ ਗਰੰਟੀ ਲਈ ਜਾਂਦਾ ਮਾਲ ਆ ਵੀਰ ਜੀ, ਘਰੋਂ ਜੋ ਮਾਲ ਲਈਦਾ ਏ।
ਠੀਕ ਹੈ ਜੀ। ਆਹ ਲਓ ਵੀ, ਬਾਕੀ ਵੇਲ ਵੂਲ ਵੀ ਚੰਗੀ ਆ, ਠੀਕ ਆ ਜੀ। ਲੰਬਾਈ ਸੋਹਣੀ ਆ ਇਸ ਵੈੜ ਦੀ, ਕੱਦ ਹਾਈਟ ਵੀ ਆਮ ਨਾਰਮਲ ਮੀਡੀਅਮ ਹਾਈਟ ਤੋਂ ਪਲੱਸ ਹਾਈਟ ਆ, ਪਿਛਲੇ ਮੇਲ ਤੋਂ ਥੋੜੀ ਜਿਹੀ ਉੱਪਰ ਆਪਾਂ ਕਹਿ ਸਕਦੇ ਆ। ਤੇ ਚੰਗੀ ਆ, ਬਹਾਨੇ ਚੱਡੇ ਦੀ ਸਾਫ ਸੁਥਰੀ ਆ, ਠੀਕ ਆ। ਤੇ ਪੰਜ ਸੱਤ ਸੱਤ ਕੁ ਦਿਨ ਕੱਢ ਗਈ ਤੇ ਨਜ਼ਾਰਾ ਲਿਆ ਦਊ ਕਰਮਾਂ ਵਾਲੀ ਥੱਲਿਓਂ।
ਹਾਂ ਹੀ ਨਾ
ਆ ਸੋ ਚੰਗੀ ਆ ਜਿੰਨੀ ਵੀ ਆ, ਠੀਕ ਆ। ਠੀਕ ਆ, ਤੇ ਇਹਦਾ ਵੀਰ ਬਿੰਦੇ ਕੀ ਮੁੱਲ, ਕੀ ਡਿਮਾਂਡ ਕਰਤੀ ਅੱਜ?
ਵੀਰ ਜੀ, ਸੱਠ ਹਜ਼ਾਰ ਦੀ ਦੇ ਦਈਏ ਬੱਚੇ।
ਸੱਠ ਦੀ ਦੇ ਦਈਏ, ਲੈਸ ਲੂਸ ਕਰਕੇ ਦਈਏ, ਖੁੱਲਾ ਹੀ ਮਾਨਤਾਨ ਕਰੀਏ ਅੱਜ ਫਿਰ
ਹਾਂਜੀ ਵੀਰ ਜੀ, ਦੋ ਛੱਡ ਦਈਏ, ਅਠਵੰਜਾ ਦੇ ਦਈਏ।
ਅਠਵੰਜਾ ਦੀ।
ਹਾਂਜੀ
ਹੋਰ ਪਿੰਦੇ ਮਾਰ ਗਏ ਛਾਲ ਕੇ ਪਾਸਿਓਂ ਛਪੰਜਾ ਦੀ।
ਛਪੰਜਾ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਲਓ ਵੀ ਚੱਕੋ ਛਪੰਜਾ ਹਜ਼ਾਰ ਦੀ।
ਹਾਂਜੀ, ਕਰਦਾ ਛੋਟਾ ਪਾ ਵੀਰ ਜੀ ਹੋਰ ਆ ਵੀਰ ਜੀ,
ਜਿਹੜਾ ਖੜੂ ਯਾਦ ਹੀ ਕਰੋ ਵੀ ਵੀ ਸਾਨੂੰ ਗਰਮੀ ਦਾ ਤੋਹਫਾ
ਹਾਂ
ਤੇਰਾਂ ਚੌਦਾਂ ਲੀਟਰ ਦੁੱਧ ਦੁੱਧ ਪਹਿਲਾਂ ਭਰਾ ਨਾਲ ਪਿੰਡ 'ਚ ਵੱਛੀ ਲਈ ਹੋਈ ਆਪਣੇ
ਮਿਲਿਆ।
ਆਹ ਲਓ ਵੀ ਕੋਈ ਦੋਸਤੋ ਲਿੱਸੀ ਫਿੱਕੀ ਨਹੀਂ, ਠੀਕ ਆ ਜੀ, ਪਲੀ ਪਲੀਤੀ ਆ।
ਆਪਾਂ। ਹਾਂਜੀ, ਉਹ ਕੰਮ ਨਹੀਂ ਆ ਵੀਰ ਜੀ। ਹਾਂ, ਪੂਰੀ ਪਲੀ ਆ।
ਪੁੱਠੇ ਪਾਠੇ ਤੋਂ ਵੈਸੇ ਨਾਰਮਲੀ ਤੁਸੀਂ ਜੱਜ ਕਰ ਹੀ ਜਾਣੀ ਆ।
ਹਾਂਜੀ
ਮੰਜਾ ਰਹਿੰਦਾ ਉੱਤੇ, ਠੀਕ ਆ ਜੀ। ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ, ਮੱਝਾਂ ਝੋਟੀਆਂ ਵੇਖਦੇ ਆ, ਉਹ ਹਿਸਾਬ ਦਾ ਜੰਪਲ ਲੱਗਾ ਕਰਮਾਲੀ ਨੂੰ, ਠੀਕ ਆ।
ਹਾਂਜੀ,
ਤੇ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ ਅਠਵੰਜਾ ਹਜ਼ਾਰ ਦੀ, ਦੇ ਵਿੱਚੋਂ ਇੱਕ ਹਜ਼ਾਰ ਹੋਰ ਲੈ ਚ ਸਤਵੰਜਾ ਦੀ,
ਨਾ ਛਪੰਜਾ ਦੀ, ਛਪੰਜਾ ਦੀ,
ਛਪੰਜਾ ਹਜ਼ਾਰ ਕੀਤਾ ਵੀਰ ਜੀ, ਹੁਣ ਛੋਟਾ ਕਰਤੀਆਂ ਫੋਲੀ ਵੀਰ ਦੀਆਂ।
ਛਪੰਜਾ ਦੀ, ਬਸ ਠੀਕ ਆ ਜੀ।
ਛਪੰਜਾ ਹਜ਼ਾਰ ਦੀ। ਹਾਂਜੀ ਹਾਂਜੀ, ਛਪੰਜਾ ਦੀ।
ਹਾਂਜੀ
ਲਓ ਵੀ ਐਂਡ ਤੋਂ ਐਂਡ ਛਪੰਜਾ ਹਜ਼ਾਰ ਦੀ, ਠੀਕ ਆ ਜੀ।
ਹਾਂਜੀ
ਪੂਰੀ ਮਾਨਤਾਨ ਕਰਕੇ, ਪੂਰੀਆਂ ਲੱਸਾਂ ਲੁੱਸਾਂ ਕਰਕੇ।
ਹਾਂਜੀ,
ਸੋ ਚੰਗੀ ਆ ਵੈੜ, ਥੱਲੇ ਖੁੱਲਣ ਡਈ ਆ, ਬਾਕੀ ਚੰਗੀ ਉਮੀਦ ਆਸ ਕਰ ਸਕਦੇ ਆ ਆਪਾਂ ਇਸ ਵੈੜ ਤੋਂ। ਮੱਝ ਹੀ ਆ, ਕਰਮਾਂ ਵਾਲੀ ਵੈੜ ਨਹੀਂ ਕਵਾਂਗੇ ਆਪਾਂ, ਇਹ ਮੱਝਾਂ ਹੀ ਹੁੰਦੀਆਂ, ਠੀਕ ਆ ਜੀ।
ਹਾਂਜੀ ਹਾਂਜੀ
ਦੁੱਧ ਦਾ ਤਾਂ ਚੰਗਾ ਕਰਮਾਂ ਵਾਲੀਆਂ ਦਾ ਸੰਘਣਾ ਹੀ ਹੁੰਦਾ।
ਹਾਂਜੀ
ਇੱਕ ਤੋਹਫਾ ਤੁਹਾਨੂੰ ਵਿਖਾਉਣੇ ਆ, ਬਿਲਕੁਲ ਸਹਿ ਆ, ਜਿਹੜਾ ਆਂਦੇ ਵੀ ਸਹਿ ਬੰਨਿਆ ਗੁੱਟ ਦੇ ਵਿੱਚ।
ਹਾਂਜੀ
ਤੇ ਇਹ ਵੀਰ ਬਿੰਦੇ ਜਰਸੀ ਦੇ ਵਿੱਚ ਹੀ ਆ ਗਈ ਬੱਚੀ।
ਹਾਂਜੀ
ਤੇ ਗਾਂ ਕਿੰਨਵੇਂ ਸੂਬੇ ਲਈ ਗੱਭ?
ਵੀਰ ਜੀ, ਆ ਦੂਜੇ ਸੂਏ ਗੱਭ ਹੋਈ ਏ।
ਗਾਂ ਦੂਜੇ ਸੂਬੇ ਲਈ ਗੱਭ, ਚੈੱਕ ਪਾਸ ਹੋਈ ਹੈ।
ਹਾਂਜੀ, ਚੈੱਕ ਪਾਸ ਵੀਰ ਜੀ।
ਚੈੱਕ ਪਾਸ ਹੋ ਜੀ, ਚੈੱਕ ਪਾਸ।
ਕਿੰਨੇ ਮਹੀਨਿਆਂ ਦੀ ਆ?
ਵੀਰ ਜੀ ਢਾਈਆਂ ਦੀ ਹੋਵੇ, ਸਵਾ ਦੋ ਦੀ, ਆਪਾਂ ਢਾਈਆਂ ਮਹੀਨਿਆਂ ਨਾਲ ਡਾਕਟਰ ਢਾਈਆਂ ਮਹੀਨੇ ਕਹੀ ਹੋਈ ਆ। ਐਂ ਚੈੱਕ ਕਰਾਈ ਵੀਰ ਜੀ, ਜਿੰਨੇ ਖੜੇ ਚੈੱਕ ਕਰਾਏ ਕੇ ਲੈ ਕੇ ਜਾਵੇ ਸਾਡੇ ਘਰੋਂ।
ਢਾਈਆਂ ਕੁ ਮਹੀਨਿਆਂ ਦੀ ਆ। ਉਹ ਬਿਲਕੁਲ ਜੀ ਬਿਲਕੁਲ।
ਹਾਂ, ਮੁੜ ਕੇ ਬਾਅਦ ਚ ਗਰੰਟੀ ਨਹੀਂ ਕੋਈ ਵੀਰ ਜੀ ਹੈਗੀ।
ਰਾਜਵੀਰ ਜੀ ਆਪਣੇ ਘਰੇ ਚੈੱਕ ਕਰਾਵੇ ਕੋਈ,
ਚੈੱਕ ਕਰਾਏ ਇੱਥੋਂ ਫਿਰ ਲੈ ਕੇ ਜਾਓ,
ਹਾਂ
ਇੱਥੇ ਆ ਕੇ ਤਸੱਲੀ ਨਾਲ ਚੈੱਕ ਕਰਾਵੇ, ਅਗਲੇ ਦੇ ਘਰ ਦੀ ਆਪਣੀ ਕੋਈ ਗਰੰਟੀ ਨਹੀਂ, ਆਪਣੇ ਘਰ ਟਰੈਕਟਰ ਲਿਆ ਕੇ ਚੈੱਕ ਕਰਾਵੇ।
ਇੱਥੋਂ ਲੈ ਕੇ ਜਾਓ।
ਹਾਂ, ਇੱਥੋਂ ਕਰਾ ਕੇ ਲੈ ਜਾਵੇ
ਹਾਂਜੀ,
ਹਾਂਜੀ ਹਾਂਜੀ
ਕੋਈ ਸੱਜਣ ਆਪਣਾ, ਠੀਕ ਆ ਜੀ।
ਇੱਥੋਂ ਟਰੈਕਟਰ ਲਿਆ ਕੇ ਉਹਦੀ ਚੈੱਕ ਕਰਾ ਲੇ, ਅਗਲੇ ਘਰ ਦੀ ਆਪਣੀ ਕੋਈ ਗਰੰਟੀ ਨਹੀਂ।
ਵੀਰ ਜੀ, ਉੱਥੋਂ ਹੀ ਕਰਾਈ ਆ, ਅਗਲਾ ਇੱਥੋਂ ਕਰਾ ਸਾਡੇ ਕੋਲ ਚੈੱਕ ਕਰੇ,
ਹਾਂ
ਅਸੀਂ ਵੀ ਕਰਾ ਕੇ ਲਿਆਂਦੀ, ਆਪਦੀ ਕਰਾ ਕੇ ਕੋਈ ਲੈ ਜਾਏ, ਜਿਹੜਾ ਮਰਜ਼ੀ ਉਹਦਾ ਟਰੈਕਟਰ ਸਾਥ
ਬਸ ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਸੱਦ ਕੇ ਫੇਰ ਖੜਾ ਕਰੇ। ਦੁੱਧ ਵੀਰ ਪਤਾ ਨਾ ਵੀਰ ਇੱਕੋ ਚਵਾਈ ਕੀਤੀ, ਇੱਕੋ ਚ ਲੈਂਦੀ ਆ, ਚਾਰ ਪੰਜ ਕਿਲੋ ਦੁੱਧ ਹੀ ਆ ਵੀਰ ਥੱਲੇ, ਜਾਂ ਚਾਰ ਜਾਂ ਪੰਜ ਹੋਵੇ, ਜਾਂ ਚਾਰ ਜਾਂ ਪੰਜ ਨਿਕਲ ਵੀਰ ਜੀ ਇਹਨਾਂ ਚੋਂ।
ਐਡ ਆਈਡੀਆ ਮੰਨ ਲਏ ਕੋਈ ਪੰਜ ਚਾਰ ਪੰਜ ਹਜ਼ਾਰ।
ਚਾਰ ਕਿਲੋ ਤੁਸੀਂ ਰਾਜਵੀਰ ਜੀ ਪੱਕਾ ਮੰਨੋ ਵੀ ਜਿਹੜਾ ਹੋਊਗਾ ਨੈਟ।
ਹਾਂਜੀ,
ਹਾਂ
ਹਾਂਜੀ
ਇਹ ਚੱਕਰ ਚੋਂ
ਲਓ ਵੀ, ਨਹੀਂ ਚਾਹ ਚੂ ਚੰਗੀ ਸੋਹਣੀ ਸੋਹਣੀ ਚਾਹ ਬਣਾ ਦੂ, ਏਡੀ ਨਹੀਂ ਗੱਲ।
ਵਧੀਆ ਵੀਰ। ਹਾਂਜੀ,
ਹਾਂਜੀ ਹਾਂਜੀ,
ਕੋਈ ਚਾਹ ਪਾਣੀ ਵਾਸਤੇ ਚਲੋ ਕੋਈ ਭਰਾ ਲੈ ਜਾਊਗਾ, ਗਾਂ ਬਣੀ ਹੈ, ਚਲੋ ਨਿੱਤਰੀ ਆ ਕਰਮਾਂ ਵਾਲੀ।
ਚੋਣ ਵੀ ਠੰਡੀ ਇੱਕ ਨੰਬਰ ਚੋਂ। ਹਾਂਜੀ
ਤੇ ਦੋਸਤੋ ਆਸ ਆ ਵੀ ਚਲੋ ਪਸ਼ੂ ਨੇ ਸੂਈ ਪੈਣਾਗਾ, ਠੀਕ ਆ ਜੀ। ਕੋਈ ਵੀ ਸੱਜਣ ਆਪਣਾ ਵੀਰ ਆਉਂਦਾ ਤਾਂ ਤੁਸੀਂ ਇੱਥੇ ਬਿਲਕੁਲ ਆਪਣਾ ਚੈੱਕ ਕਰਵਾ ਸਕਦੇ ਹੋ, ਠੀਕ ਆ ਜੀ।
ਹਾਂਜੀ,
ਦੋ ਦੀ ਕੋਈ ਸਵਾ ਦੋ ਦੀ ਕੋਈ ਢਾਈਆਂ ਦੇ ਹੇਠ ਗੇੜ ਜਿਹੜਾ ਸਮਾਂ ਗੱਬਣ ਚੈੱਕ ਪਾਸ ਦਾ, ਤੇ ਗਾਂਹ ਕੋਈ ਦੂਜੇ ਕੁ ਸੂਬੇ ਸੂਣੀ ਆ ਵੈੜ। ਥੱਲਿਓਂ ਹਵਾਨੇ ਚੱਡੇ ਦੀ ਗੱਲ ਕਰੀਏ ਤੇ ਸਫਾਈ ਪੂਰੀ, ਕਿਸੇ ਤਰ੍ਹਾਂ ਦੀ ਕੋਈ ਫੋਟ ਨਹੀਂ ਗੀ ਨਾਲ, ਠੀਕ ਆ ਜੀ। ਬੱਚੇ ਕੋਈ ਬੱਚਾ ਐਕਸਟਰਾ ਨਹੀਂ ਲੱਗਾਗਾ, ਚਾਰੇ ਥਾਣਾ ਤੇ ਚਵਾਈ ਚਬੂਈ ਦੀ ਚੰਗੀ ਆ।
ਇੱਕ ਨੰਬਰ ਚਵਾਈ ਵੀਰ ਜੀ ਹੋਈ।
ਚਾਰ ਹੋ ਜੇ ਪੰਜ ਹੋ ਜੇ, ਕਿਉਂਕਿ ਅੱਜ ਹੀ ਮਾਲ ਇਕੱਠਾ ਕੀਤਾ, ਠੀਕ ਆ ਜੀ। ਕਈ ਵਾਰ ਪਸ਼ੂ ਅੱਜ ਭਲਕ ਦੇ ਵਿੱਚ ਆਇਆ ਹੁੰਦਾ ਤੇ ਕਦੀ ਚਵਾਈ ਕੀਤੀ ਹੁੰਦੀ ਆ, ਤੇ ਉਸ ਅਕੋਰਡਿੰਗ ਜਿਹੜੀ ਕੋਈ ਚਾਰ ਪੰਜ ਚਾਰ ਪੰਜ ਕਿਲੋ ਚਾਰ ਕਿਲੋ ਜਿਹੜਾ ਦੁੱਧ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ।
ਹਾਂਜੀ ਹਾਂਜੀ,
ਤੇ ਬਾਕੀ ਤੁਹਾਨੂੰ ਗੱਭਣ ਦਾ ਟਾਈਮ ਪੀਰੀਅਡ ਦੱਸ ਹੀ ਦਿੱਤਾ, ਠੀਕ ਆ ਜੀ। ਇਧਰੋਂ ਤੁਹਾਨੂੰ ਆਪਾਂ ਥਣ ਵਿਖਾ ਦਿੰਨੇ ਆ। ਆ ਲਓ,
ਜਾਣ ਦੇ ਮਾੜਾ।
ਆ ਤੋਰ ਲੋ ਗਾ। ਲਓ ਵੀ ਚੰਗੀ ਆ ਬੱਚੀ। ਬਾਕੀ ਬਿੰਦੇ ਭਾਈ
ਹਾਂਜੀ ਵੀਰ ਜੀ, ਇਹ ਚੋਣ ਦੀ ਬਿਲਕੁਲ ਠੰਡੀ, ਜਦੋਂ ਮਰਜ਼ੀ ਬਹਿ ਕੇ ਚੋਲੇ ਕੋਈ ਵੀ ਇਹਨੂੰ।
ਅੱਜ ਤਾਂ ਰਾਜਵੀਰ ਜੀ ਠੰਡ ਠੁੰਡ ਕਰਕੇ ਨਵਾਈਆਂ ਨਹੀਂ, ਨਹੀਂ ਤੇ
ਹਾਂ
ਹਾਂ, ਨਵਾਈਆਂ ਨੇ ਮਾਲ ਠੰਡ ਤਾਂ ਮਾਲ ਨਵਾਇਆ।
ਨਵਾਈਆਂ ਨਵਾਈਆਂ ਹੋਰ ਮਾਰ।
ਬਾਕੀ ਮੀਂਹ ਮੂੰਹ ਪੈਂਦਾ ਰਿਹਾ ਅੱਜ ਕਿਤੇ
ਹਾਂਜੀ, ਤਾਂ
ਹਾਂਜੀ ਹਾਂਜੀ ਹਾਂਜੀ
ਤਾਂ ਟੱਲੀਆਂ ਥਾਵਾਂ ਤੇ ਨਾ।
ਡੰਗਰ ਨਵਾਏ ਵੀਰ ਜੀ। ਹਾਂਜੀ
ਹਾਂਜੀ ਹਾਂਜੀ
ਤੇ ਇਹ ਵੀਰ ਬਿੰਦੇ ਕੀ ਮੁੱਲ ਰਹੂਗਾ, ਕਿੰਨੇ ਦੀ ਬੱਚੀ ਅੱਜ ਦੇ ਦੇਣੀ ਆ?
ਵੀਰ ਜੀ, ਪੱਚੀ ਹਜ਼ਾਰ ਦੇ ਦਈਏ
ਪੱਚੀ ਪੱਚੀ ਪੰਜਾਹ ਕੋਈ ਆਂਦੀ ਵੀ ਸਾਥੋਂ ਤਾਂ ਵਿਖਾ ਹੈ ਤਾਂ ਤਾਂ ਫਿਰ ਇੱਧਰ ਵਿਖਾਉਣ, ਜੇ ਇਹਨੂੰ ਵਹਿਮ ਹੋਇਆ ਤਾਂ ਫਿਰ ਇਹਨੂੰ ਵਿਖਾ ਦਾਂਗੇ,
ਸੱਤ ਤੋਂ ਤਾਂ ਵਿਖਾ ਕੇ
ਵੀਰ ਜੀ।
ਇੱਧਰ ਇਹ ਤੋਂ ਤਾਂ ਹੈਗੀਆਂ ਨੇ।
ਉਹਨੇ ਇੱਕੀ ਹਜ਼ਾਰ ਦੀ ਸਕੀਮ ਚੱਲਣ ਦੀ ਅੱਜ ਵੀ ਜਰਾ, ਇੱਕੀ ਹਜ਼ਾਰ ਸਕੀਮ ਚੱਲਾਉਂਦਾ ਫਿਰ।
ਪਰ ਆਪਾਂ ਇੱਕੀ ਹਜ਼ਾਰ ਵੀ ਸਗਰ ਸਕੀਮ ਹੀ ਆ, ਚੱਕੋ ਵੀ
ਹਾਂਜੀ, ਕਰਦੀ ਹੈ ਵੀਰ ਜੀ, ਕੋਈ ਗੱਲ ਨਹੀਂ ਆ। ਹਾਂਜੀ
ਪੂਰੇ ਵੀਹ ਹਜ਼ਾਰ ਦੀ ਰਾਜਵੀਰ ਜੀ, ਇੱਕੀ ਵੀ ਨਹੀਂ ਰਹਿਣ ਦੇਣਾ ਆਪਾਂ, ਪੂਰੇ ਵੀਹ ਦੀ।
ਵੀਹ ਹਜ਼ਾਰ ਦੀ ਲੈ ਵੀ,
ਹਾਂਜੀ, ਤੁਹਾਨੂੰ ਗਰੰਟੀ ਉਦੋਂ ਸਾਨੂੰ ਫੋਨ ਲਾ ਕੇ ਆਖੇ ਵੀ ਥਣ ਘੱਟ ਵੱਧ ਆ।
ਹਾਂਜੀ, ਠੀਕ ਆ ਵੀ ਆਹ ਥਾਂ ਵੱਧ ਘੱਟ ਇਹਨਾਂ ਦਾ।
ਬਿਲਕੁਲ ਜੀ। ਲਓ ਦੋਸਤੋ, ਜਿੰਨੇ ਵੀ ਬਣਦੀ ਸਰਦੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਹਾਂਜੀ
ਬਾਅਦ ਵਿੱਚ ਕਈ ਵਾਰ ਵੀਰ ਕਹਿੰਦੇ ਵੀ ਯਾਰ ਸਾਡੀ ਕੋਈ ਗੱਲ ਨਹੀਂ ਸੁਣਦਾਗਾ। ਜਦੋਂ ਆਪਾਂ ਨੂੰ ਰੱਬ ਨੇ ਬਿਲਕੁਲ ਹੱਥ ਦਿੱਤੇ ਆ, ਅੱਖਾਂ ਦਿੱਤੀਆਂ, ਦਿਮਾਗ ਦਿੱਤਾ, ਸਮਝ ਦਿੱਤੀ ਆ, ਆਪਦੀ ਸਮਝ ਨਾਲ ਜਿਹੜਾ ਜ਼ਰੂਰ ਇੱਕ ਵਾਰੀ ਫੈਸਲਾ ਕਰ ਲਿਆ, ਫਿਰ ਵਾਰੀ-ਵਾਰੀ ਆਪਾਂ ਨਾ ਕਿਹਾ ਕਰੀਏ, ਵਾਪਸ ਕਰ ਲਓ, ਦੂਜਾ ਤੀਜਾ ਕਰ ਲਓ।
ਹਾਂਜੀ ਵੀਰ ਜੀ, ਆਪਾਂ ਵੀ ਨਾਲ ਮਾਲ ਅਗਲੇ ਘਰੋਂ ਲੈ ਕੇ ਆਉਂਦਾ, ਅਸੀਂ ਮਾਲ ਚੋਂ ਅਗਲੇ ਘਰੋਂ ਲੈਂਦੀ ਵੀਰ ਜੀ ਇਹ, ਉਹਨਾਂ ਚੈੱਕ ਕਰਾ ਕੇ ਫਿਰ ਅਸੀਂ ਉਹਨਾਂ ਕੋਲ ਖੋਲੀ ਆ ਵੀਰ ਜੀ, ਉਹਨਾਂ ਨੂੰ ਲਾਮਾ ਦੇ ਨਹੀਂ ਸਕਦੇ ਪਿੱਛੇ।
ਹਾਂਜੀ ਹਾਂ, ਵਪਾਰੀ ਦਾ ਨਹੀਂ ਵਾਪਸ ਹੋਣਾ ਵੀਰੇ, ਵਪਾਰੀ ਦਾ ਤੇ ਅਗਲਾ ਆਂਦਾ ਵੀ ਜਾ ਮੇਰਾ ਵੀਰ ਠੰਡੇ ਠੰਡੇ ਹੈ।
ਨਹੀਂ, ਹਾਂਜੀ, ਨਹੀਂ ਹੋਣਾ ਵੀਰ ਜੀ, ਅਸੀਂ ਚੈੱਕ ਕਰਾਈ ਹੋਈ ਉੱਥੇ। ਹਾਂਜੀ, ਜਦੋਂ ਵੀਰ ਜੀ ਆਇਆ ਆਪਦੀ ਗਰੰਟੀ ਫੁੱਲ ਕੀਤੀ, ਚੈੱਕ ਕੀਤੀ ਹੋਈ ਆ, ਆਪਾਂ ਚੈੱਕ ਕਰਾਇਆ ਖੜੋ ਵੀਰ ਜੀ ਆਦੇ ਘਰੇ।
ਹਾਂਜੀ ਹਾਂ, ਬਸ ਜੀ ਬਸ। ਤੇ ਵੀਰ ਨੰਬਰ ਕਰਦੇ ਸਾਂਝੇ।
ਵੀਰ ਜੀ, ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਹਾਂ ਠੀਕ ਹੈ ਜੀ। ਤੇ ਭਿੰਦੇ ਬਾਈ ਆਪਣੇ?
ਅਠਾਨਵੇਂ ਸੱਤ ਪੈਂਹਠ ਜ਼ੀਰੋ ਚਾਲੀ ਅੱਸੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।